PUNJAB LIVE ਅੱਠ ਅੱਠ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਲਈ ਧਾਰੀਵਾਲ ਤੋਂ ਸੰਗ ਰਵਾਨਾ। ਗੁਰਦੁਆਰਾ ਸਿੰਘ ਸਭਾ ਸਤੀ ਖੂਹੀ ਧਾਰੀਵਾਲ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅਰਦਾਸ ਕਰਨ ਉਪਰੰਤ ਪੰਜ ਪਿਆਰਿਆਂ ਦੀ ਅਗਵਾਈ ਹੇਠ ਚੌਦ੍ਹਵਾਂ ਸਾਲਾਨਾ ਸੰਘ ਪੈਦਲ ਯਾਤਰਾ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਲਈ ਭਾਈ ਇੰਦਰਜੀਤ ਸਿੰਘ ਟਿਵਾਣਾ ਦੇ ਪ੍ਰਬੰਧਾਂ ਹੇਠ ਰਵਾਨਾ ਹੋਈ। ਭਾਈ ਇੰਦਰਜੀਤ ਸਿੰਘ ਟਿਵਾਣਾ ਨੇ ਦੱਸਿਆ ਕਿ ਚੌਦ੍ਹਵੀਂ ਪੈਦਲ ਯਾਤਰਾ ਦੌਰਾਨ ਧਾਰੀਵਾਲ ਤੋਂ ਸੰਗਤਾਂ ਨੜਾਂਵਾਲੀ ਤੱਕ ਕਰੀਬ ਅਠਾਰਾਂ ਕਿਲੋਮੀਟਰ ਪੈਦਲ ਚੱਲਣਗੀਆਂ। ਉਪਰੰਤ ਵਾਹਨਾਂ ਰਾਹੀਂ ਬਾਬਾ ਸ਼੍ਰੀ ਚੰਦ ਜੀ ਗੁਰਦੁਆਰਾ ਸਾਹਿਬ ਪੱਖੋਕੇ ਰੰਧਾਵਾ ਵਿਖੇ ਨਤਮਸਤਕ ਹੋਣ ਉਪਰੰਤ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਦਰਸ਼ਨ ਕਰਨ ਉਪਰੰਤ ਰਾਤ ਮੌਕੇ ਧਾਰੀਵਾਲ ਪਰਤਣਗੇ। ਪੈਦਲ ਯਾਤਰਾ ਦੌਰਾਨ ਸੰਗਤਾਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਗਾਉਂਦੇ ਹੋਏ ਇਲਾਹੀ ਬਾਣੀ ਦਾ ਸ਼ਬਦ ਕੀਰਤਨ ਕਰਦਿਆਂ ਅਗਲੇ ਪੜਾਅ ਵੱਲ ਵਧ ਰਹੀਆਂ ਸਨ। ਉਹਨਾਂ ਨੇ ਦੱਸਿਆ ਕਿ ਸੰਗ ਦੌਰਾਨ ਵੱਖ-ਵੱਖ ਪਿੰਡਾਂ ਵਿੱਚ ਅਲੱਗ-ਅਲੱਗ ਸਥਾਨਾਂ ਤੇ ਸੰਗਤਾਂ ਵਾਸਤੇ ਵੰਨ ਸੁਵੰਨੇ ਪਦਾਰਥਾਂ ਦੇ ਲੰਗਰ ਅਤੁੱਟ ਵਰਤੇ। ਭਾਈ ਇੰਦਰਜੀਤ ਸਿੰਘ ਟਿਵਾਣਾ ਨੇ ਦੱਸਿਆ ਕਿ ਸੰਗ ਦੌਰਾਨ ਜੋ ਵੀ ਮਾਇਆ ਇਕੱਠੀ ਹੁੰਦੀ ਹੈ, ਉਹ ਬਾਬਾ ਸ਼੍ਰੀ ਚੰਦ ਪੱਖੋਕੇ ਰੰਧਾਵਾ ਦੇ ਗੁਰੂ ਘਰਾਂ ਦੀਆਂ ਇਮਾਰਤਾਂ ਵਾਸਤੇ ਉੱਥੇ ਹੀ ਚਾੜ੍ਹ ਦਿੱਤੀ ਜਾਵੇਗੀ। ਇਸ ਮੌਕੇ ਤੇ ਗੁਰਦੁਆਰਾ ਸਿੰਘ ਸਭਾ ਧਾਰੀਵਾਲ ਦੇ ਪ੍ਰਧਾਨ ਬਲਵਿੰਦਰ ਸਿੰਘ ਮੰਗਾ, ਸਕੱਤਰ ਬਲਜੀਤ ਸਿੰਘ ਨਾਗੀ, ਭਾਈ ਸੁਖਵਿੰਦਰ ਸਿੰਘ ਬੇਦੀ ਕਲੋਨੀ, ਤੇਜਾ ਸਿੰਘ ਕਲਿਆਣਪੁਰ, ਕੈਪਟਨ ਗੁਰਪਾਲ ਸਿੰਘ, ਸ੍ਰੀ ਗੁਰੂ ਅਰਜਨ ਦੇਵ ਸੇਵਕ ਜਥਾ ਧਾਰੀਵਾਲ ਦੇ ਸੇਵਾਦਾਰ ਭਾਈ ਹਰਿੰਦਰ ਸਿੰਘ ਪੰਨੂ ਸਮੇਤ ਸੈਂਕੜੇ ਸੰਗਤਾਂ ਨੇ ਸੰਗ ਦੌਰਾਨ ਸ਼ਮੂਲੀਅਤ ਕਰਕੇ ਗੁਰੂ ਨਾਨਕ ਦੇਵ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਆਓ ਦੇਖਦੇ ਹਾਂ ਧਾਰੀਵਾਲ ਤੋਂ ਚੱਲੇ ਸੰਗ ਦੀਆਂ ਕੁਝ ਲਾਈਵ ਵੀਡੀਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ
ਗ੍ਰੰਥ ਸਾਹਿਬ ਜੀ।
ਧੰਨ ਗੁਰੂ ਗੋਬਿੰਦ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਾਹਿਬ ਜੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੇਰੀ ਬੰਦਨਾ ਜੀ, ਮੇਰੀ ਬੰਦਨਾ ਜੀ, ਮੇਰੀ ਬੰਦਨਾ ਜੀ, ਮੇਰੀ।
ਬੰਦਨਾ।
ਮੇਰੀ ਬੰਦਨਾ ਜੀ।
ਡੰਡਾਉਤ
ਜਾਵੇ ਬੰਦਨ ਅਨਕ ਵਾਰ, ਡੰਡੋਤ ਬੰਦਨ ਅਨਕ ਵਾਰ,
ਡੰਡਾਉਤ ਬੰਦਨ ਅਨਕ ਵਾਰ, ਡੰਡਾਉਤ ਬੰਦਨ ਅਨਕ ਵਾਰ,
ਡੰਡੋਤ ਬੰਦਨ ਅਨਕ ਵਾਰ, ਡੰਡੋਤ ਬੰਦਨ ਅਨਕ ਵਾਰ।
ਘਰ ਕੋ ਕਲਾਸ ਮਰਾਜ ਮੇਰੀ ਬੰਦਨਾ ਜੀ, ਹੱਥ ਜੋੜ ਕੇ
ਦਿਆਲੋ ਮੇਰੀ ਬੰਦਨਾ ਜੀ, ਸਤਿਗੁਰੂ ਦਿਆਲੋ ਮੇਰੀ ਬੰਦਨਾ ਜੀ।
ਢੋਲਣ ਤੇ ਰਾਖੋ ਪ੍ਰਭੂ, ਢੋਲਣ ਤੇ ਰਾਖੋ ਪ੍ਰਭੂ,
ਢੋਲਣ ਤੇ ਆਖੋ
ਮੇਰੀ ਬੰਦਨਾ ਜੀ, ਹੱਥ ਜੋੜ ਕੇ ਗੁਰਾਂ ਨੂੰ ਮੇਰੀ ਬੰਦਨਾ ਜੀ।
ਹੱਥ ਜੋੜ ਕੇ ਦਿਆਲੋ ਮੇਰੀ ਬੰਦਨਾ ਜੀ, ਸਤਿਗੁਰੂ।
ਬਾਵੇ ਸਾਰੀ ਮਨਾ ਮੇਰੇ ਕੇ ਕੋਈ ਮੇਰੇ ਸਤਿਗੁਰ ਆਉਣਗੇ।
ਫੁੱਲ ਸ਼ਰਧਾ ਦੇਵ ਸ਼ਾਦੀ ਮਨਾਵੇ, ਜਿੱਥੋਂ ਦੀ ਮੇਰੇ ਸਤਿਗੁਰ ਆਉਣਗੇ। ਫੁੱਲ ਸ਼ਰਧਾ ਦੇਵ ਸ਼ਾਦੀ ਮਨਾਵੇ, ਜਿੱਥੋਂ ਦੀ ਮੇਰੇ ਸਾਹਿਬ ਆਉਣਗੇ।
ਜਿੱਥੇ ਜਾਵੇ ਬਰੇ ਮੇਰਾ ਸਤਿਗੁਰ, ਜਿੱਥੇ ਜਾਵੇ ਬਰੇ ਮੇਰਾ ਸਤਿਗੁਰ,
ਜਿੱਥੇ ਜਾਏ ਬਰੇ ਮੇਰਾ ਸਤਿਗੁਰ, ਜਿੱਥੇ ਜਾਏ ਬਰੇ ਮੇਰਾ।
ਲਾਜੀ ਧਰਮ ਖਲਾਵਾ, ਲਾਜੀ ਧਰਮ ਖਲਾਵਾ, ਲੈ ਧਰਮ ਖਲਾਵਾ, ਲਾਜੀ ਧਰਮ ਖਲਾਵਾ,
ਲੈ ਤੁਰ ਮੁਖ ਲਾਵਾ, ਲੈ ਤੁਰ ਮੁਖ ਲਾਵਾ, ਲੈ ਤੁਰ ਮੁਖ ਲਾਵਾ, ਲੈ ਤੁਰ ਮੁਖ ਲਾਵਾ।
ਨਾਨਕ ਸਤਿਗੁਰ ਪੂਜਿਆ,
ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਪੂਜਿਆ।
ਹਾਂਜੀ, ਦਸ ਵਜੇ ਧਾਰੀਵਾਲ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਸੰਗਤਾਂ ਚੱਲੀਆਂ ਚੋਲਾ ਸਾਹਿਬ ਦੇ ਦਰਸ਼ਨਾਂ ਲਈ, ਤੇ ਕਿੰਨੀ ਪੈਦਲ ਯਾਤਰਾ ਵਾ ਤੇ ਕਿਹੜੇ ਕਿਹੜੇ ਪੜਾਅ ਆ ਇਹਦੇ ਸੰਬੰਧ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਭਾਜੀ ਇੰਦਰਜੀਤ ਜੀ ਜੋ ਪੱਤਰਕਾਰ ਨੇ, ਉਹਨਾਂ ਦਾ ਤੇ ਉਹਨਾਂ ਦੇ ਚੈਨਲ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਹਰ ਸਾਲ ਜੋ ਸਮਾਗਮ ਗੁਰਦੁਆਰਾ ਸਾਹਿਬ ਹੁੰਦੇ ਨੇ, ਚੋਲਾ ਸਾਹਿਬ ਤੱਕ ਜਾਈਦਾ ਅਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਮਾਗਮਾਂ ਦੀ ਸਾਰੀ ਕਵਰੇਜ ਕਰਦੇ ਆ। ਇਹਨਾਂ ਦਾ ਫੇਰ ਇੱਕ ਵਾਰੀ ਪੂਰੀ ਸੰਗਤ ਵੱਲੋਂ ਧੰਨਵਾਦ। ਤੇ ਭਾਈ ਸਾਹਿਬ, ਸਾਡੀ ਚੌਦ੍ਹਵੀਂ ਪੈਦਲ ਯਾਤਰਾ ਦੋ ਹਜ਼ਾਰ ਗਿਆਰਾਂ 'ਚ ਸ਼ੁਰੂ ਕੀਤੀ ਸੀਗੀ ਤੇ ਜੋ ਪੜਾਅ ਤੁਸੀਂ ਪੁੱਛਿਆ, ਸਾਡਾ ਪਹਿਲਾ ਪੜਾਅ ਜਿਹੜਾ ਪਿੰਡ ਕੰਗਾਂ ਦੇ ਵਿੱਚ ਧਾਰੀਵਾਲ ਦੇ ਸ਼ੁਰੂ ਹੋਣਾ ਵਾ, ਤੇ ਜਿੱਥੇ ਸਰਦਾਰ ਫਕੀਰ ਸਿੰਘ ਦੀ ਕੋਠੀ ਆ, ਉਹ ਸਾਰਾ ਮੁਹੱਲਾ ਜਿਹੜਾ ਵਾ ਉੱਥੇ ਪਹਿਲਾ ਪੜਾਅ ਵਾ। ਤੇ ਕੰਗਾਂ ਵਿੱਚ ਸਾਡੇ ਦੋ ਪੜਾਅ ਨੇ ਜੀ। ਉਹਦੇ ਬਾਅਦ ਸਰਦਾਰ ਵਜੀਤ ਸਿੰਘ ਲਾਲੀ, ਕੋਟ ਸੰਤੋਖਰਾ ਤਿੰਨ ਪੜਾਅ ਨੇ, ਛੋਟੇਪੁਰ ਵਿੱਚ ਤਿੰਨ ਪੜਾਅ ਆਉਣੇ ਨੇ, ਵਾਣਾ 'ਚ ਤਿੰਨ ਪੜਾਅ ਨੇ, ਬੁੱਚੇ ਨੰਗਲ 'ਚ ਚਾਰ ਪੜਾਅ ਨੇ, ਬਖਤਪੁਰ ਵਿੱਚ ਚਾਰ ਪੜਾਅ ਨੇ, ਅੱਗੇ ਫਿਰ ਲਖਨ ਆ ਜਾਣੇ ਨੇ ਛੋਟੇ ਤੇ ਵੱਡੇ। ਇਹ ਸਾਰੇ ਪੜਾਅ ਕਰਦੇ ਕਰਦੇ ਅਸੀਂ ਨੜਾਂ ਵਾਲੀ ਪਹੁੰਚ ਗਏ। ਇੱਥੋਂ ਪੈਦਲ ਯਾਤਰਾ ਜਾਣੀ ਹੈ ਅਠਾਰਾਂ ਕਿਲੋਮੀਟਰ ਤੇ ਅੱਗੋਂ ਅਸੀਂ ਫਿਰ ਪੰਜ ਸੱਤ ਗੱਡੀਆਂ ਨਾਲ ਹੋਣੀਆਂ ਨੇ, ਸੰਗਤ ਨੇ ਫਿਰ ਨਾਮ ਜਪਦੇ ਪਿੰਡ ਪੱਖੋ ਕੇ ਰੰਧਾਵਾ, ਜਿੱਥੇ ਬਾਬਾ ਸ਼੍ਰੀ ਚੰਦਰ ਜੀ ਨੇ ਆਪਣੀ ਲੰਬੀ ਬਾਂਹ ਕੀਤੀ ਸੀਗੀ, ਉੱਥੇ ਅਸੀਂ ਸਾਰੀ ਜਿੰਨੀ ਤੁਸਾਂ ਮਾਇਆ ਦਿੱਤੀ ਆ, ਹਜ਼ਾਰਾਂ ਰੁਪਈਏ ਹੋਣ ਚਾਹੇ ਲੱਖ ਹੋਵੇ, ਇਹ ਸਾਰੇ ਬਾਬਾ ਸ਼੍ਰੀ ਚੰਦਰ ਜੀ ਦੇ ਚਰਨਾਂ 'ਚ ਭੇਟ ਹੋਣੇ ਆ।
ਵਾਹ ਵਾਹ।
ਉੱਥੋਂ ਅਸੀਂ ਗਿਆਰਾਂ ਸੌ ਦਮੜਾ ਲੈ ਕੇ ਤੇ ਚੋਲਾ ਸਾਹਿਬ ਦੀ ਜੋ ਭੇਟਾ ਕੱਢ ਕੇ ਫਿਰ ਚੋਲਾ ਸਾਹਿਬ ਦੇ ਸੰਗਤ ਨੂੰ ਦਰਸ਼ਨ ਕਰਾ ਕੇ ਤੇ ਉੱਥੋਂ ਫਿਰ ਸਿੱਧੀਆਂ ਗੱਡੀਆਂ ਚਾਲੇ ਪਾ ਕੇ ਤੇ ਰਾਤ ਤਕਰੀਬਨ ਅੱਠ ਵਜੇ ਘਰੋਂ ਘਰੀ ਪਹੁੰਚ ਜਾਂਦਾ ਵਾ। ਤੇ ਸੋ ਸਾਰੀ ਸੰਗਤ ਦੇ ਵੱਲੋਂ ਇਹੋ ਹੀ ਬੇਨਤੀ ਆ ਤੇ ਹੁਣ ਸਾਨੂੰ ਆਸ਼ੀਰਵਾਦ ਦਿਓ ਤੇ ਤੁਹਾਡਾ ਚੈਨਲ ਵੀ ਆਸ਼ੀਰਵਾਦ ਦੇਵੇ ਤਾਂ ਕਿ ਅਸੀਂ ਚਾਲੇ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਇਹ ਇਹਨਾਂ ਦੇ ਟਿਵਾਣਾ ਸਾਹਿਬ ਦੇ ਉਪਰਾਲੇ ਨੂੰ ਕਿੱਦਾਂ ਵੇਂਹਦੇ ਹੋ? ਇੱਕ ਮਤਲਬ ਤਿਣਕਾ ਤਿਣਕਾ ਜੋੜ ਕੇ ਇੱਕ ਮਾਲਾ ਬਣਾ ਕੇ ਅੱਜ ਵੱਡਾ ਸੰਗ ਜਿਹੜਾ ਚੱਲ ਰਿਹਾ, ਇਹਨਾਂ ਦੇ ਉਪਰਾਲੇ ਨੂੰ ਕਿੱਦਾਂ ਵੇਂਹਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ। ਤੁਧ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ। ਤੇ ਜੋ ਸਾਧ ਸੰਗਤ ਜੀ ਆਪ ਜੀ ਨੇ ਪੱਤਰਕਾਰ ਜੀ ਪੁੱਛਿਆ ਵਾ ਟਿਵਾਣਾ ਜੀ ਵੱਲੋਂ ਨੇ, ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ। ਕਿਸੇ ਨੂੰ ਗੁਰੂ ਦੇ ਨਾਲ ਜੋੜ ਦੇਣਾ ਇਹਦੇ ਵਰਗਾ ਪੁੰਨ ਕੋਈ ਨਹੀਂ, ਗੁਰੂ ਨਾਲੋਂ ਤੋੜ ਦੇਣਾ ਇਹਦੇ ਵਰਗਾ ਪਾਪ ਕੋਈ ਨਹੀਂ। ਮੈਂ ਇਹੀ ਅਰਦਾਸ ਕਰਨਾ ਗੁਰੂ ਮਹਾਰਾਜ ਦੀ ਹਜ਼ੂਰੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਿ ਮਹਾਰਾਜ ਇਹਨਾਂ ਨੂੰ ਹੋਰ ਬਲ ਬਖਸ਼ਿਸ਼ ਕਰੇ, ਇਸ ਤਰ੍ਹਾਂ ਹੀ ਸੰਗਤਾਂ ਨੂੰ ਜੋੜ ਕੇ ਤੇ ਗੁਰੂ ਘਰ ਨਾਲ ਲਾ ਕੇ ਆਨੰਦ ਬਖਸ਼ਿਸ਼ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।